ਉੱਥੇ ਨਿਹੰਗ ਇਕੱਠੇ ਕਰੀ ਫਿਰਨ, ਬੌਂਸਰ ਇਕੱਠੇ ਕਰੀ ਫਿਰਨ।
ਕੌਣ? ਸਿਮਰਜੀਤ ਸਿੰਘ ਬੈਂਸ?
ਸਿਮਰਜੀਤ ਸਿੰਘ ਬੈਂਸ ਦੇ ਉੱਥੇ ਆਪਣੇ ਵਰਕਰ ਇਕੱਠੇ ਕਰ ਲੈਣ। ਮੈਂ ਕਿਸੇ ਵੀ ਇਹਦੀ ਗਿੱਦੜ ਭਾਬੀ ਤੋਂ ਡਰਨ ਵਾਲਾ ਨਹੀਂ। ਮੇਰੇ ਤੇ ਇੱਕ ਪੋਲੀਟੀਕਲ ਪ੍ਰੈਸ਼ਰ ਬਣਾਉਂਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਇਹ ਕੰਪਨੀ ਚੋਂ ਡਰ ਕੇ ਚਲੇ ਜਾਵੇ, ਪਰ ਮੈਂ ਡਰਨ ਵਾਲਾ ਨਹੀਂ ਜੀ।
ਨਹੀਂ, ਕੀ ਗੋਲੀ ਨਹੀਂ ਚੱਲੀ?
ਇਹਨਾਂ ਨੇ ਚਲਾਈ ਆ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਖੁਦ ਆਪਣੇ ਦੀ ਅਟੈਕ ਕਰਵਾਇਆ।
ਹਾਂਜੀ, ਪਹਿਲਾਂ ਮੇਰੀ ਗੱਡੀ ਤੇ ਫਾਇਰ ਮਾਰੇ, ਫਿਰ ਆਪਣੀ ਤੇ ਮਾਰ ਲਏ ਜੀ। ਢਾਈ ਸੌ ਕਰੋੜ ਰੁਪਏ ਦੀ ਦੋਸਤਾ ਕੰਪਨੀ ਹੈਗੀ ਮੇਰੀ ਇਹ।
ਜੀ।
ਉਹਨੂੰ ਸਿਰਫ ਗੰਦੇ ਤਰੀਕੇ ਨਾਲ ਹਥਿਆਉਣ ਦੀ ਖਾਤਰ ਸਾਰੇ ਛੜਯੰਤਰ ਰਚੇ ਜਾ ਰਹੇ ਆ। ਮੈਨੂੰ ਉਹਨਾਂ ਦਾ ਚੈਲੰਜ ਕਬੂਲ ਹੈ ਜੀ।
ਜੀ।
ਜਗ੍ਹਾ, ਟਾਈਮ ਮੈਨੂੰ ਦੱਸ ਦਿਓ ਜੀ, ਮੈਂ ਤੁਰੰਤ ਹਾਜ਼ਰ।
ਪਰ ਉਹ ਤਾਂ ਕਹਿੰਦੇ ਮੇਰੇ ਪੀਏ ਦੇ ਕਹਿੰਦੇ ਬਹੁਤ ਜ਼ਿਆਦਾ ਕਹਿੰਦੇ ਸੱਟਾਂ ਵੱਜੀਆਂ।
ਮੈਂ ਕਿਹਾ ਜੀ ਮੈਂ ਕਿਹਾ ਜੀ ਪੀਏ ਦੇ ਸੱਟਾਂ ਵੱਜੀਆਂ, ਪੀਏ ਤਾਂ ਉੱਥੇ ਹੀ ਨਹੀਂ ਸੀ ਉਹਦੀ। ਤੁਸੀਂ ਮੋਬਾਈਲ ਲੋਕੇਸ਼ਨ ਪੁਲਿਸ ਚੰਗੀ ਹੋਵੇ ਟਰੇਸ ਕਰ ਲਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਵੀ ਇਹ ਪੀਏ ਸਾਹਿਬ ਉੱਥੇ ਸੀ ਜਾਂ ਘਰੇ ਸੌਂ ਰਹੇ ਸੀ।
ਉਹ ਕਹਿੰਦੇ ਮੈਂ ਤਾਂ ਕੋਈ ਕਰਪਸ਼ਨ ਅੱਜ ਤੱਕ ਕੀਤੀ ਨਹੀਂ, ਕਹਿੰਦੇ ਜੇ ਮੈਂ ਕਰਪਸ਼ਨ ਕਰ ਸਕਦਾ ਹੁੰਦਾ ਹੁਣ ਨੂੰ ਕਿੰਨੇ ਹੀ ਨੋਟ ਕਮਾ ਲੈਂਦਾ।
ਇੱਕ ਪੰਜਾਬੀ ਦੀ ਕਹਾਵਤ ਆ, ਹੱਥ ਨਾ ਪੁੱਜੇ ਥੂਕ ਜਾਂ ਅੰਗੂਰ ਖੱਟੇ, ਉਹ ਇਹਨਾਂ ਤੇ ਪੂਰੀ ਢੁਕਦੀ ਆ
pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਕੱਲ ਸਿਮਰਜੀਤ ਸਿੰਘ ਬੈਂਸ ਹੋਣਾ ਤੇ ਹਮਲੇ ਦੀ ਖਬਰ ਆਉਂਦੀ ਹੈ ਔਰ ਉਸ ਤੋਂ ਬਾਅਦ ਅੱਜ ਉਹਨਾਂ ਦੀ ਇੱਕ ਮੀਡੀਆ ਨੂੰ ਦਿੱਤੀ ਬਾਈਟ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਹ ਪਰਿਵਾਰਕ ਝਗੜੇ ਦੀ ਗੱਲ ਵੀ ਕਰਦੇ ਨੇ, ਕਿਉਂਕਿ ਜਿਹੜੇ ਇਲਜ਼ਾਮ ਲੱਗੇ ਸੀ ਉਹ ਉਹਨਾਂ ਦੇ ਭਤੀਜੇ ਦੇ ਉੱਪਰ ਲੱਗੇ ਸੀ।
ਜੀ।
ਤਾਂ ਸਾਡੇ ਨਾਲ ਜੀ ਤਾਂ
ਮੈਂ ਜੀ ਜੀ ਮੈਂ ਦੋਸਤੋ ਉਹਨਾਂ ਦੀ ਜਿਹੜੀ ਅੱਜ ਉਹਨਾਂ ਨੇ ਪੀਸੀ ਕੀਤੀ, ਮੈਂ ਲਾਈਵ ਦੇਖੀ, ਉਹਨਾਂ ਨੇ ਮੈਨੂੰ ਚੈਲੰਜ ਕੀਤਾ, ਮੈਨੂੰ ਉਹਨਾਂ ਦਾ ਚੈਲੰਜ ਕਬੂਲ ਹੈ ਜੀ।
ਜੀ। ਜੀ।
ਜਗ੍ਹਾ, ਟਾਈਮ ਮੈਨੂੰ ਦੱਸ ਦਿਓ ਜੀ, ਮੈਂ ਤੁਰੰਤ ਹਾਜ਼ਰ, ਇਕੱਲਾ ਨਹੀਂ ਹੋਵਾਂਗਾ, ਮੈਂ ਆਪਣੇ ਵੱਡੇ ਬ੍ਰਦਰ ਸਰਦਾਰ ਬਲਵਿੰਦਰ ਸਿੰਘ ਬੈਂਸ ਉਹਨਾਂ ਨੂੰ ਨਾਲ ਲੈ ਕੇ ਤੁਹਾਡੀ ਹਾਜ਼ਰੀ ਭਰਾਂਗਾ। ਔਰ ਜਿਹੜੇ ਮੇਰੇ ਭਾਈ ਸਾਹਿਬ ਮੇਰੇ ਤੇ ਇਲਜ਼ਾਮ ਲਾਉਂਦੇ ਆ, ਮੈਂ ਕੱਲੀ ਕੱਲੀ ਗੱਲ ਦੱਸਾਂਗਾ।
ਹੂੰ।
ਮੇਰੀ ਕੰਪਨੀ ਨਾਈਨਟੀ ਸੈਵਨ ਤੋਂ ਚੱਲਦੀ, ਕਿੱਦਾਂ ਇਹਨਾਂ ਨੇ ਹਥਿਆਈ, ਉਹਦੇ ਅੰਦਰ ਬੋਗਸ ਸ਼ੇਅਰ ਹੋਲਡਰ ਕਿਹੜੇ ਕਿਹੜੇ ਪਾਏ, ਬੋਗਸ ਸਿਗਨੇਚਰ ਕਿਹੜੇ ਕਿਹੜੇ ਕਾਉਂਸਲਰ ਨੇ ਕੀਤੇ ਜਿਹੜੇ ਫੈਸਲੇ 'ਚ ਸ਼ਾਮਲ ਨਹੀਂ ਸੀ।
ਹੂੰ।
ਮੈਂ ਚੂ ਪੂਰਾ ਵਿਸਤਾਰ ਸਹਿਤ ਜਿਹੜਾ ਕਹਿੰਦੇ ਮੇਰਾ ਰਾਜਨੀਤਿਕ ਜੀਵਨ ਇੱਕ ਚਿੱਟਾ ਕਾਲਰ ਕਦੇ ਚਿੱਟੀ ਚਾਦਰ
ਹੂੰ। ਹੂੰ।
ਤੇ ਦਮ ਭਰਦੇ ਆ, ਉਹ ਤੁਹਾਨੂੰ ਸਾ
ਇੱਕ ਸਭ ਤੋਂ ਪਹਿਲੇ ਪੂਰਾ ਮਸਲਾ ਦੱਸੋ ਸਾਨੂੰ ਕੀ ਹੈ, ਕਿਉਂਕਿ ਹਮਲਾ ਜਿਹੜਾ ਹੋਇਆ, ਗੋਲੀ ਚੱਲੀ।
ਨਹੀਂ ਮਸਲਾ ਤੁਸੀਂ ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਹੂੰ।
ਮੈਂ ਤਾਂ ਕਹਿੰਦਾ ਮੈਂ ਲਾਈਵ ਹੋਣ ਨੂੰ ਉਹਨਾਂ ਨਾਲ ਸਾਂਝਾ ਬੈਠਣ ਨੂੰ ਤਿਆਰ ਹਾਂ ਜੀ, ਉਹਨਾਂ ਨੂੰ ਸਮਾਂ ਪੁੱਛੋ, ਮੈਂ ਹਾਜ਼ਰ ਹਾਂ ਜੀ।
ਉਹ ਵੀ ਕਹਿ ਰਹੇ ਸੀ ਕਿ ਪ੍ਰੈਸ ਕਾਨਫਰੰਸ ਕਰਵਾਓ, ਕਹਿੰਦੇ ਬਲਵਿੰਦਰ ਸਿੰਘ ਬੈਂਸ ਉਹਨਾਂ ਤੋਂ ਕਰਵਾਓ ਕਹਿੰਦੇ।
ਤੇ ਆ ਮਾਰੋ ਜੀ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਰਿੰਗ ਮਾਰੋ ਜੀ, ਮੈਨੂੰ ਟਾਈਮ ਦੱਸ ਦਿਓ, ਜਿੱਥੇ ਤੁਸੀਂ ਕਹੋਗੇ ਅਸੀਂ ਹਾਜ਼ਰ ਹੋ ਜਾਵਾਂਗੇ ਜੀ।
ਹੂੰ। ਪਰ ਏਡੀ ਕੀ ਗੱਲ ਹੋ ਗਈ ਕਿ ਗੋਲੀ ਚੱਲਣ ਦੀ ਨੌਬਤ ਆ ਜੇ?
ਮੈਂ ਤੁਹਾਨੂੰ ਗੋਲੀ ਦੱਸਾਂਗਾ ਵੀ ਇਹ ਗੋਲੀ ਮੈਨੂਪੂਲੇਸ਼ਨ ਇਹਨਾਂ ਨੇ ਕਿੱਦਾਂ ਕੀਤੀ, ਸਿਰਫ ਤੇ ਸਿਰਫ ਇੱਕ ਪੋਲੀਟੀਕਲ ਪ੍ਰੈਸ਼ਰ ਬਣਾਉਣ ਦੀ ਖਾਤਰ ਔਰ ਕੰਪਨੀ ਨੂੰ ਕਿਸ ਤਰ੍ਹਾਂ ਹਥਿਆਉਣਾ, ਮੈਨੂੰ ਡਾਊਨ ਕਰਨ ਦੀ ਖਾਤਰ।
ਇਹਨਾਂ ਦੀ ਇਹ ਨਾ ਐਫ ਆਈ ਆਰ ਤੋਂ ਡਰਦਾ, ਨਾ ਇਹਨਾਂ ਦੀਆਂ ਗਿੱਦੜ ਭਭਕੀਆਂ ਤੋਂ ਡਰਦਾ ਕਿਸੇ ਤੋਂ। ਤੁਸੀਂ ਕਿਰਪਾ ਕਰਕੇ ਇੱਕ ਸਾਡੀ ਸਾਂਝੀ ਸਟੇਜ ਲਵਾ ਦਿਓ, ਮੈਨੂੰ ਸਾਰੀਆਂ ਇਹਦੀਆਂ ਸ਼ਰਤਾਂ ਚੈਲੰਜ ਇਹਦੇ ਕਬੂਲ ਆ ਜੀ।
ਉਹਨਾਂ ਨੇ ਇੱਥੋਂ ਤੱਕ ਵੀ ਗੱਲ ਕਹੀ, ਉਹ ਕਹਿੰਦੇ ਕਿ ਸਾਰਾ ਕੁਝ ਜਿਹੜਾ ਸੀ ਲਿਖਤੀ ਰੂਪ ਦੇ ਵਿੱਚ ਸੀ, ਕਹਿੰਦੇ ਜਦੋਂ ਜਾਇਦਾਦ ਪ੍ਰਾਪਰਟੀ ਜਿਹੜੀ ਵੰਡੀ ਗਈ ਹੈ, ਕਹਿੰਦੇ ਉਦੋਂ ਲਿਖਤੀ ਸਾਰਾ ਕੁਝ ਹੋਇਆ, ਬਾਅਦ ਚੋਂ ਕਹਿੰਦੇ ਮੈਂ ਤਾਂ ਇਹ ਵੀ ਗੱਲ ਸੀ, ਕਹਿੰਦੇ ਮੈਂ ਜਿਹੜਾ ਵਰਕਾ ਸੀ ਉਹ ਵੀ ਪਾੜ ਦਿੱਤਾ ਸੀ।
ਤੁਸੀਂ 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 ਮੇਰੇ ਬ੍ਰਦਰ, ਤੁਸੀਂ ਮੈਂ ਤੁਹਾਨੂੰ ਉਹੀ ਦੱਸਣ ਲੱਗਿਆ, ਤੁਸੀਂ ਬੜੇ ਸਮਝਦਾਰ ਹੋ।
ਜੀ। ਜੀ।
ਇਹਨਾਂ ਦੇ ਇੱਕ ਹੱਥ ਦੀ ਸਭ ਤੋਂ ਪਹਿਲੀ ਵੰਡ ਹੈਂਡਰਾਈਟਿੰਗ ਸਰਦਾਰ ਸਿਮਰਜੀਤ ਸਿੰਘ ਬੈਂਸ, ਮੈਂ ਵਿਦ ਸਬੂਤ ਪ੍ਰੂਫ ਲੈ ਕੇ ਹਾਜ਼ਰ ਹੋਊਂਗਾ।
ਹੂੰ।
ਤੁਸੀਂ ਕਦੇ ਸੁਣਿਆ ਦੁਨੀਆ ਦੀ ਕਿਸੇ ਤਖਤ ਉੱਤੇ ਕਿ ਇੱਕ ਵਾਰੀ ਵੰਡ ਹੋ ਗਈ, ਕਾਗਜ਼ ਉੱਪਰ ਲਿਖੀ ਗਈ, ਉਦੋਂ ਬਾਅਦ ਜੇ ਦੂਸਰਾ ਬੰਦਾ ਦੂਜੀ ਧਿਰ ਆ ਕੇ ਕਹੇ ਵੀ ਸਤਾਰਾਂ ਸ਼ਰਤਾਂ ਇਹਦੇ 'ਚ ਹੋਰ ਐਡ ਕਰੋ, ਇਹਦੇ 'ਤੇ ਸਾਈਨ ਕਰੋ,
ਹੂੰ।
ਕੀ ਉਹ ਸਹੀ ਆ ਜਾਂ ਗਲਤ ਆ ਜੀ?
ਕੀ ਸ਼ਰਤਾਂ ਸੀ ਉਹ?
ਮੈਂ ਤੁਹਾਨੂੰ ਸਾਰਾ ਕੁਝ ਪੇਪਰ ਹੀ ਮੈਂ ਤੁਹਾਨੂੰ ਦੇ ਦੇਣਾ, ਤੁਸੀਂ ਮੇਰਾ ਟਾਈਮ ਸੈੱਟ ਕਰਾਓ ਜੀ।
ਹੂੰ।
ਹੁਣ ਸਤਾਰਾਂ ਸ਼ਰਤਾਂ ਤਾਂ ਮੈਂ ਤੁਹਾਨੂੰ ਮੂੰਹ ਜ਼ਬਾਨੀ ਯਾਦ ਨਹੀਂ ਹੈ ਨਾ, ਮੈਂ ਤੁਹਾਨੂੰ ਮੈਂ ਤੁਹਾਨੂੰ ਪੇਪਰ ਦੇ ਦੇਣਾ।
ਉਹਨਾਂ ਉਹਨਾਂ ਨੇ ਉਹਨਾਂ ਨੇ ਇਹ ਵੀ ਗੱਲ ਕਹੀ, ਉਹ ਕਹਿੰਦੇ ਕਿ ਮੈਂ ਤਾਂ ਕਹਿੰਦੇ ਤੇਰਾਂ ਜੇਲ੍ਹਾਂ ਦੇ ਵਿੱਚ ਜਾ ਚੁੱਕਿਆ, ਕਹਿੰਦੇ ਮੈਂ ਚਾਹੁੰਦਾ ਤਾਂ ਬਹੁਤ ਰੁਪਏ ਕਮਾ ਸਕਦਾ ਸੀ, ਕਹਿੰਦੇ ਮੈਂ ਬਹੁਤ ਨੋਟਾਂ ਦੀ ਜਿਹੜਾ ਥੱਬੀਆਂ ਮੈਂ ਕਮਾ ਸਕਦਾ ਸੀ, ਪਰ ਜੀ।
ਉਹ ਮੈਂ ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਸਾਰਾ ਕੁਝ ਇਹਨਾਂ ਦਾ ਓਪਨ ਕਰ ਦਿਆਂਗਾ ਜੀ।
ਹੂੰ।
ਹੂੰ ਉਹ ਪੰਜਾਬੀ ਦੀ ਕਹਾਵਤ ਆ ਨਾ,
ਪਰ ਇਹ ਮਸਲਾ ਹੈ ਕੀ ਹੈ? ਤੁਸੀਂ ਵੀ ਕਿਉਂਕਿ ਆਪਾਂ ਗੱਲ ਕਰ ਤਾਂ ਹੀ ਤੁਹਾਡਾ ਅਸੀਂ ਵਰਸ਼ਨ ਲਿਆ ਕਿ ਮਸਲਾ ਕੀ ਹੈ। ਦੇਖੋ, ਇੱਕ ਪਾਸੇ ਸਿਮਰਜੀਤ ਸਿੰਘ ਬੈਂਸ ਹੋਣਾ ਨੇ ਇਲਜ਼ਾਮ ਲਗਾਏ ਨੇ ਪ੍ਰਾਪਰਟੀ ਨੂੰ ਲੈ ਕੇ, ਉਹ ਕਹਿੰਦੇ ਕਿ ਜਿਹੜੀ ਕੰਪਨੀ ਸੀ ਜਿਹਦੇ ਵਿੱਚ ਹਜ਼ਾਰਾਂ EMPLOYE ਕੰਮ ਕਰਦੇ ਆ, ਕਹਿੰਦੇ ਜੇ ਉਹ ਮੇਰੇ ਹਿੱਸੇ ਆ ਗਈ ਤਾਂ ਇਹਦੇ ਵਿੱਚ ਹੋ ਕੀ ਗਿਆ ਕਹਿੰਦੇ।
ਮੇਰੀ ਮੇਰੀ ਬੇਨਤੀ ਸੁਣੋ, ਹਿੱਸੇ ਇਹਨਾਂ ਦੇ ਆ ਗਈ ਜੀ।
ਹੂੰ।
ਮੈਂ ਕਹਿੰਦਾ ਜੀ ਜਮ ਜਮ ਫੈਸਲਾ ਹੋਇਆ, ਨਵੀਆਂ ਸ਼ਰਤਾਂ ਕਹਿੰਦੇ ਸਤਾਰਾਂ ਐਡ ਕਰੋ, ਫੈਸਲਾ ਟੁੱਟ ਗਿਆ। ਫੈਸਲਾ ਟੁੱਟਣ ਤੋਂ ਬਾਅਦ ਜੇ ਉਹ ਫੈਸਲਾ ਸਿਰ 'ਤੇ ਰੱਖ ਕੇ ਗੇੜੇ ਕੱਢਣ, ਉਹ ਫਿਰ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੀ।
ਹੂੰ। ਉਹ ਕਹਿੰਦੇ ਮੈਂ ਤਾਂ ਕੋਰਟ ਵੀ ਨਹੀਂ ਗਿਆ, ਕੋਰਟ ਵੀ ਕਹਿੰਦੇ ਮੇਰੇ ਬ੍ਰਦਰ ਗਏ ਨੇ।
ਨਹੀਂ ਬਿਲਕੁਲ ਗਏ ਆ ਜੀ, ਮੈਂ ਕਦੋਂ ਮੁੱਕਰਦਾ, ਨਾ ਮੈਂ ਇਨਕਾਰੀ ਕਰਦਾ ਜੀ।
ਹੂੰ।
ਇਹਨੂੰ ਪੁੱਛੋ ਜੀ, ਤੇਰੇ ਬੰਦਿਆਂ ਦੇ ਚਾਰ ਸੌ ਵੀਹ ਦਾ ਦੋ ਬੰਦਿਆਂ ਦਾ ਮੁਕੱਦਮਾ ਐਫ ਆਈ ਆਰ ਹੋ ਗਈ ਫਰਾਡ ਦੀ। ਇਹਨਾਂ ਦੀ ਤਿਆਰੀ ਸੀ ਚਾਰ ਸੌ ਵੀਹ ਦਾ ਮੁਕੱਦਮਾ ਹੋਣ ਦੀ, ਸਾਰੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੋਈ ਹੈ। ਮੈਂ ਤਾਂ ਤੁਹਾਨੂੰ ਕਹਿੰਦਾ ਤੁਹਾਡਾ ਭਲਾ ਹੋਵੇ, ਇਹਨਾਂ ਤੋਂ ਕੋਈ ਨਾ ਕੋਈ ਸਮਾਂ ਲਓ ਅਤੇ ਆਪਾਂ ਸਾਂਝਾ ਪੀਸੀ ਕਰੀਏ ਜੀ।
ਹੂੰ। ਉਹ ਤਾਂ ਕਹਿ ਰਹੇ ਸੀ, ਕਹਿੰਦੇ ਮੈਨੂੰ ਵੀ ਬੁਲਾ ਲਿਓ, ਕਹਿੰਦੇ ਮੈਂ ਵੀ ਵਿੱਚ ਬੈਠਾਂਗਾ।
ਮੈਂ ਕਿਹਾ ਜੀ ਬੁਲਾਓ ਮੈਨੂੰ, ਹੁਣ ਤੁਸੀਂ ਦੱਸੋਗੇ ਕੱਲ੍ਹ ਸਵੇਰ ਦਾ ਰੱਖਣਾ, ਲੇਟ ਨਾਈਟ ਰੱਖਣਾ, ਮੈਂ ਤੁਹਾਡਾ ਹਰ ਮੈਨੂੰ ਸਮਾਂ ਮਨਜ਼ੂਰ ਆ ਜੀ, ਜਿਹੜਾ ਤੁਸੀਂ ਮੈਨੂੰ ਮਰਜ਼ੀ ਟਾਈਮ ਦੇ ਦਿਓ।
ਹੂੰ। ਹੂੰ। ਹੂੰ, ਇੱਕ ਉਹਨਾਂ ਨੇ ਹੋਰ ਗੱਲ ਕਹੀ, ਉਹ ਕਹਿੰਦੇ ਕਿ ਕੰਪਨੀ ਦੇ ਅੰਦਰ ਵੀ ਕਹਿੰਦੇ ਗੋਲੀ ਚੱਲੀ ਸੀ, ਉਦੋਂ ਵੀ ਕਹਿੰਦੇ ਮੇਰੇ ਭਤੀਜੇ ਨੇ ਚਲਾਈ ਸੀ ਗੋਲੀ।
ਸੌ ਪਰਸੈਂਟ ਝੂਠ।
ਅੰਦਰ ਨਹੀਂ ਗੋਲੀ ਚੱਲੀ?
ਕੰਪਨੀ ਦੇ ਵਿੱਚ ਮੇਰੀ ਬੇਨਤੀ ਸੁਣੋ, ਜੇ ਛੱਬੀ ਏਕੜ ਜਗ੍ਹਾ ਹੈਗੀ ਆ ਸਾਡੀ, ਉਹਦੇ ਛਿਆਹਠ ਪੈਸੇ ਰਜਿਸਟਰੀ ਸਾਡੇ ਪਰਸਨਲ ਨਾਮ 'ਤੇ ਆ। ਕੰਪਨੀ ਕੋਲੇ ਮਾਤਰ ਤਿੰਨ ਹਜ਼ਾਰ ਗਜ ਜਗ੍ਹਾ ਹੈ ਜੀ।
ਹੂੰ।
ਕੀ ਮੈਨੂੰ ਛੱਬੀ ਏਕੜ ਦੇ ਵਿੱਚੋਂ ਜਿਹੜੀ ਮੇਰੀ ਪਰਸਨਲ ਇਕੱਲੇ ਦੇ ਨਾਮ 'ਤੇ ਪ੍ਰਾਪਰਟੀ ਆ, ਮੈਨੂੰ ਉੱਥੇ ਵੜਨੋਂ ਰੋਕ ਸਕਦੇ ਆ?
ਹੂੰ।
ਮੈਨੂੰ ਆਪਣੇ ਘਰੇ ਜਾਣ ਤੋਂ ਕੋਈ ਬੰਦਾ ਰੋਕ ਸਕਦਾ?
ਨਹੀਂ, ਉੱਥੇ ਗੋਲੀ ਚੱਲੀ ਕਿ ਨਹੀਂ ਚੱਲੀ?
ਨਹੀਂ ਨਹੀਂ ਨਹੀਂ, ਗੋਲੀ ਚੱਲੀ ਨਹੀਂ ਜੀ। ਇਹ ਉੱਥੇ ਨਿਹੰਗ ਇਕੱਠੇ ਕਰੀ ਫਿਰਨ, ਬੌਂਸਰ ਇਕੱਠੇ ਕਰੀ ਫਿਰਨ।
ਕੌਣ, ਸਿਮਰਜੀਤ ਸਿੰਘ ਬੈਂਸ?
ਸਿਮਰਜੀਤ ਸਿੰਘ ਬੈਂਸ ਦੇ ਉੱਥੇ ਆਪਣੇ ਵਰਕਰ ਇਕੱਠੇ ਕਰ ਲੈਣ। ਮੈਂ ਕਿਸੇ ਵੀ ਇਹਦੀ ਗਿੱਦੜ ਭਾਬੀ ਤੋਂ ਡਰਨ ਵਾਲਾ ਨਹੀਂ
ਹੂੰ।
ਜੀ।
ਉਹਨਾਂ ਨੇ ਇਹ ਵੀ ਕਿਹਾ, ਉਹ ਕਹਿੰਦੇ ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਪਰਦੇ ਪੈ ਜਾਣ, ਘਰ ਦੀ ਗੱਲ ਘਰ 'ਚ ਰਹਿ ਪਏ, ਕਹਿੰਦੇ ਪਰ ਸਾਹਮਣੇ ਉਹ ਕਹਿੰਦੇ ਕਿਸੇ ਨੇ ਕਸਰ ਨਹੀਂ ਛੱਡੀ, ਤਾਂ ਕਰਕੇ ਕਹਿੰਦੇ ਹੁਣ ਮੈਨੂੰ ਅੱਕ ਕੇ ਮੀਡੀਆ ਮੂਹਰੇ ਆਉਣਾ ਪਿਆ।
ਹਾਂਜੀ, ਮੈਂ ਕਿਹਾ ਜੀ ਤੁਹਾਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬੋਲਣਾ ਤਾਂ ਕਾਗਜ਼ਾਂ ਨੇ ਆ ਨਾ।
ਹੂੰ।
ਮੈਂ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਚਲਾਂ ਜੀ, ਮੈਂ ਬਹੁਤ ਚੰਗਾ ਆ ਜੀ, ਮੈਂ ਉਹ ਦੋਸਤਾ ਗੱਲ ਸਹੀ ਨਹੀਂ ਹੈਗੀ ਹੈ ਨਾ ਜੀ।
ਹੂੰ। ਅੱਛਾ, ਕੱਲ ਕੀ ਪੂਰਾ ਮਸਲਾ ਹੋਇਆ ਗੋਲੀ ਜਦੋਂ ਚੱਲੀ ਹੈ ਡਿਫੈਂਡਰ ਦੇ ਉੱਪਰੋਂ?
ਉਹ ਸਾਰੀ ਇਹਨਾਂ ਦੀ ਮੈਨੂਪੂਲੇਸ਼ਨ ਆ ਜੀ, ਮੈਂ ਦੱਸੀ ਤਾਂ ਜਾਂਦਾ ਤੁਹਾਨੂੰ।
ਹੂੰ। ਕੀ ਮੈਨੂਪੂਲੇਸ਼ਨ ਆ ਉਸਦੇ ਵਿੱਚ, ਕੀ ਗੋਲੀ ਨਹੀਂ ਚੱਲੀ?
ਸਿਰਫ ਤੇ ਸਿਰਫ ਮੇਰੇ ਸਿਰਫ ਤੇ ਸਿਰਫ ਮੇਰੇ ਤੇ ਮੇਰੇ ਤੇ ਇੱਕ ਪੋਲੀਟੀਕਲ ਪ੍ਰੈਸ਼ਰ ਬਣਾਉਂਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਇਹ ਕੰਪਨੀ ਚੋਂ ਡਰ ਕੇ ਚਲੇ ਜਾਵੇ, ਪਰ ਮੈਂ ਡਰਨ ਵਾਲਾ ਨਹੀਂ ਜੀ।
ਹੂੰ। ਨਹੀਂ, ਕੀ ਗੋਲੀ ਨਹੀਂ ਚੱਲੀ?
ਇਹਨਾਂ ਨੇ ਚਲਾਈ ਆ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਖੁਦ ਆਪਣੇ ਤੇ ਅਟੈਕ ਕਰਵਾਇਆ।
ਹਾਂਜੀ,
ਪਰ ਉਹ ਤਾਂ ਕਹਿੰਦੇ ਮੇਰੇ ਪੀਏ ਦੇ ਕਹਿੰਦੇ ਬਹੁਤ ਜ਼ਿਆਦਾ ਕਹਿੰਦੇ ਸੱਟਾਂ ਵੱਜੀਆਂ।
ਮੈਂ ਕਿਹਾ ਜੀ ਮੈਂ ਕਿਹਾ ਜੀ ਪੀਏ ਦੇ ਸੱਟਾਂ ਵੱਜੀਆਂ, ਪੀਏ ਤਾਂ ਉੱਥੇ ਹੀ ਨਹੀਂ ਸੀ ਉਹਦੀ। ਤੁਸੀਂ ਮੋਬਾਈਲ ਲੋਕੇਸ਼ਨ ਪੁਲਿਸ ਚੰਗੀ ਹੋਵੇ ਟਰੇਸ ਕਰ ਲਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਵੀ ਇਹ ਪੀਏ ਸਾਹਿਬ ਉੱਥੇ ਸੀ ਜਾਂ ਘਰੇ ਸੌਂ ਰਹੇ ਸੀ।
ਹੂੰ।
ਹੂੰ।
ਪਰ ਉਹ ਕਹਿੰਦੇ ਨਾਲੇ ਮੇਰੀ ਸਾਰੀ ਡਿਫੈਂਡਰ ਗੱਡੀ ਭੰਨਤੀ, ਕਹਿੰਦੇ ਗੋਲੀਆਂ ਮਾਰ ਮਾਰ।
ਜਿਹੜੇ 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 ਪੀਏ ਸਾਹਿਬ ਦੀਆਂ ਦੋਸਤਾਂ ਇਹ ਗੱਲਾਂ ਕਰਦੇ, ਉਹ ਪੀਏ ਸਾਹਿਬ ਤੇ ਚਾਰ ਸੌ ਵੀਹ ਦਾ ਮੁਕੱਦਮਾ ਕੋਰਟ ਦੇ ਹੁਕਮਾਂ ਤਹਿਤ ਦਰਜ ਹੋਇਆ ਹੋਇਆ।
ਹੂੰ ਹੂੰ।
ਹਾਂਜੀ।
ਪਰ ਤੁਸੀਂ ਕੀ ਕਹਿ ਰਹੇ ਹੋ ਕਿ ਤੁਹਾਡੇ ਵੱਲੋਂ ਗੋਲੀ ਨਹੀਂ ਚਲਾਈ ਗਈ?
ਨਹੀਂ ਜੀ, ਨਹੀਂ ਨਹੀਂ।
ਪਰ ਉਹ ਤਾਂ ਇਲਜ਼ਾਮ ਲਾ ਰਹੇ ਸੀ, ਕਹਿੰਦੇ ਕਿ ਮੇਰਾ ਇਕੱਲਾ ਪੁੱਤ ਹੈ, ਕਹਿੰਦੇ ਮੇਰੇ ਭਰਾ ਦਾ ਇਕੱਲਾ ਪੁੱਤ ਹੈ, ਕਹਿੰਦੇ ਉਹ ਆ ਜੇ।
ਮੈਂ ਕਿਹਾ ਜੀ ਉਹ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਮੈਂ ਤੁਹਾਨੂੰ ਮੇਰੀ ਮੇਰੀ ਬੇਨਤੀ ਸੁਣੋ, ਮੈਂ ਉਹ ਤਾਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ ਜੀ। ਮੈਂ ਕਹਿੰਦਾ ਜੀ ਇਹ ਪੀਏ ਦੇ ਕਹਿੰਦੇ ਸੱਟਾਂ ਵੱਜੀਆਂ, ਤੁਸੀਂ ਪਹਿਲਾਂ ਪੀਏ ਹੀ ਨਹੀਂ ਉੱਥੇ ਹਾਜ਼ਰ ਸੀ, ਸੱਟਾਂ ਘਰੇ ਇਹਨੇ ਮਾਰਿਆ ਉਹਦੇ ਜਾ ਕੇ ਮੈਂ ਕਰ ਸਕਦਾ ਜੀ।
ਹੂੰ। ਹੂੰ।
ਹੂੰ।
ਪਰ ਆਪਣੇ ਆਪ ਤੇ ਅਟੈਕ ਕਿਉਂ ਕਰਵਾਉਣਗੇ?
ਸਿਰਫ ਤੇ ਸਿਰਫ ਕੰਪਨੀ ਕਮ ਸੇ ਕਮ ਢਾਈ ਸੌ ਕਰੋੜ ਰੁਪਏ ਦੀ ਦੋਸਤਾ ਕੰਪਨੀ ਹੈਗੀ ਮੇਰੀ ਇਹ।
ਜੀ।
ਉਹਨੂੰ ਸਿਰਫ ਗੰਦੇ ਤਰੀਕੇ ਨਾਲ ਹਥਿਆਉਣ ਦੀ ਖਾਤਰ ਸਾਰੇ ਛੜਯੰਤਰ ਰਚੇ ਜਾ ਰਹੇ ਆ
ਹੂੰ ਹੂੰ। ਇਸ ਤੋਂ ਪਹਿਲਾਂ ਤੁਸੀਂ ਕੋਈ ਪੁਲਿਸ ਦਾ ਰੁਖ ਕੀਤਾ ਜਦੋਂ ਤੁਹਾਡੇ ਨਾਲ ਫਰਾਡ, ਜੇ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਤੁਹਾਡੀ ਪ੍ਰਾਪਰਟੀ ਹਥਿਆਉਣ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੀ। ਮੈਂ ਕਿਹਾ ਜੀ ਮੇਰੀ ਬੇਨਤੀ ਸੁਣੋ, ਪੋਲੀਟੀਕਲ ਪ੍ਰੈਸ਼ਰ ਤਹਿਤ ਪੁਲਿਸ ਨੇ ਮੇਰੀ ਗੱਲ ਨਹੀਂ ਮੰਨੀ, ਠੀਕ ਹੋ ਗਿਆ।
ਹੂੰ।
ਮੈਂ ਮਾਨਯੋਗ ਕੋਰਟ ਦਾ ਦਰਵਾਜ਼ਾ ਖਟਖਟਾਇਆ, ਕੋਰਟ ਨੇ ਡਾਇਰੈਕਸ਼ਨ ਕੀਤੀ ਪੁਲਿਸ ਲੁਧਿਆਣਾ ਨੂੰ, investigation the matter and do investigation and ਇਹਨਾਂ ਨੂੰ ਬਣਦਾ ਇਨਸਾਫ ਦਿਓ।
ਹੂੰ। ਹੂੰ।
ਕੋਰਟ ਨੇ ਡਾਇਰੈਕਸ਼ਨ ਥੱਲੇ ਕਰਤੀ ਸੰਬੰਧਿਤ ਥਾਣੇ ਨੂੰ। ਸੰਬੰਧਿਤ ਥਾਣੇ ਨੇ ਇਨਵੈਸਟੀਗੇਸ਼ਨ ਕੀਤੀ, ਉਹਦੇ 'ਚ ਜਿਹੜਾ ਬੰਦਾ ਦੋਸ਼ੀ ਪਾਇਆ ਗਿਆ ਉਹਦੇ ਤੇ ਚਾਰ ਸੌ ਵੀਹ ਦਾ ਮੁਕੱਦਮਾ ਕਰ ਦਿੱਤਾ।
ਹੂੰ।
ਇੱਕ ਮਾਨਯੋਗ ਇਹਨਾਂ ਨੇ ਜਲੰਧਰ ਦਾ ਇਹਨਾਂ ਦਾ ਲੋਕ ਇਨਸਾਫ ਪਾਰਟੀ ਦਾ ਐਸਸੀ ਵਿੰਗ ਦਾ ਪ੍ਰਧਾਨ ਜਸਵੀਰ ਸਿੰਘ ਜੀ,
ਹੂੰ।
ਘਰੇ ਬੱਲਬ ਨਹੀਂ ਜਗਦਾ, ਬਿਜਲੀ ਦਾ ਬਿੱਲ ਨਹੀਂ ਦੇ ਹੁੰਦਾ, ਉਹਨੂੰ ਕੰਪਨੀ ਦਾ ਸ਼ੇਅਰ ਹੋਲਡਰ ਬਣਾ ਲਿਆ ਬੋਗਸ।
ਹੂੰ।
ਉਹਦੇ ਤੇ ਕੋਰਟ ਦੇ ਹੁਕਮਾਂ ਤਹਿਤ ਐਫ ਆਈ ਆਰ ਚਾਰ ਸੌ ਵੀਹ ਦੀ ਹੋਈ।
ਹੂੰ।
ਇਹ ਬੋਗਸ ਸ਼ੇਅਰ ਹੋਲਡਰ ਪਾਏ, ਉਹਨਾਂ ਦੇ ਆਧਾਰ ਕਾਰਡ ਮੈਨੇਜ ਕਰ ਲਏ। ਆਧਾਰ ਕਾਰਡ ਇਕੱਠੇ ਕਰਕੇ ਉਹਨਾਂ ਨੂੰ ਪਤਾ ਨਹੀਂ ਵੀ ਇਹ ਆਧਾਰ ਕਾਰਡ ਸਾਹਿਬ ਨੇ ਕਰਨੇ ਕੀ ਆ। ਜਦੋਂ ਕੋਰਟ ਦੇ ਨੋਟਿਸ ਉਹਨਾਂ ਨੂੰ ਗਏ, ਉਹਦੇ ਚੋਂ ਤਿੰਨ ਬੰਦੇ
ਹੂੰ।
ਜਾ ਕੇ ਸੁਵਿਧਾ ਸੈਂਟਰ ਬਿਆਨ ਦੇ ਕੇ ਆਏ ਵੀ ਸਿਮਰਜੀਤ ਸਿੰਘ ਬੈਂਸ ਨੇ ਸਾਡੇ ਨਾਲ ਠੱਗੀ ਮਾਰੀ ਆ, ਨਾ ਅਸੀਂ ਉਹਨੂੰ ਆਧਾਰ ਕਾਰਡ ਦਿੱਤਾ, ਨਾ ਅਸੀਂ ਉਹਨੂੰ ਆਪਣੇ ਸਾਈਨ ਕੀਤੇ ਆ। ਸਾਡਾ ਕੰਪਨੀ ਦੇ ਕਿਸੇ ਵੀ ਸ਼ੇਅਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਅਸੀਂ ਸ਼ੇਅਰ ਕਦੇ ਕੰਪਨੀ ਦਾ ਖਰੀਦਿਆ, ਨਾ ਇਹਨੂੰ ਗਿਫਟ ਡੀਡ ਕੀਤੀ। ਸਾਡੇ ਕੋਲ ਐਫੀਡੈਵਿਟ ਪਏ ਆ ਇਹਦੇ ਸ਼ੇਅਰ ਹੋਲਡਰਾਂ ਦੇ। ਇਹਦੂ ਪਰ ਇਹ ਤੁਹਾਨੂੰ ਕੀ ਸਬੂਤ ਦੇ ਦੂ ਜੀ?
ਪਰ ਜਿਹੜੀ ਉਹ ਗੱਲ ਕਰਦੇ ਨੇ ਕਿ ਜਿਹੜੀ ਡਿਵਾਈਡੇਸ਼ਨ ਹੋਈ ਆ ਪ੍ਰਾਪਰਟੀ ਦੀ, ਜਿਹੜੀ ਵੰਡੀ ਗਈ ਆ ਦੋ ਹਜ਼ਾਰ ਤੇਈ ਦੇ ਵਿੱਚ।
ਮੈਂ ਕਹਿੰਦਾ ਵੀ ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ ਜੀ।
ਜੀ।
ਮੇਰੀ ਮੇਲ I D use ਕਰਨ ਦਾ ਤੁਹਾਡੇ ਕੋਲੇ ਕਿਸੇ ਕੋਲੇ ਰਾਈਟ ਹੈ?
ਨਹੀਂ, ਬਿਲਕੁਲ ਨਹੀਂ, ਇਹ ਤਾਂ ਚਲੋ ਆਪੋ ਆਪਣੀ ਹੁੰਦੀ ਹੈ, ਕੌਨਫੀਡੈਂਸ਼ੀਅਲ ਚੀਜ਼ ਹੈ।
ਜੇ ਨਹੀਂ ਨਹੀਂ ਮੇਲ I D ਜੇ ਕੋਈ ਬੰਦਾ ਯੂਜ਼ ਕਰੇ, ਉਹ 'ਤੇ ਬਣਦੀ ਕਾਰਵਾਈ ਬਣਦੀ ਹੈ।
ਹੂੰ। ਹੂੰ।
ਅਸੀਂ ਤਾਂ ਸਾਰਾ ਕੁਝ ਢੱਕੀ ਰੱਖਿਆ ਵੀ ਇਹ ਲੀਕ ਨਾ ਹੋਵੇ।
ਹੂੰ।
ਮੇਰੀ ਮੇਲ I D use ਕਰਕੇ ਮੇਰਾ ਰਿਜ਼ਾਈਨ ਪਾ ਰਹੇ ਆ। ਖੜਦੇ ਕਿੱਥੇ ਆ ਇਹ?
ਹੂੰ। ਤੁਸ
ਮੈਂ ਜੀਂਦਾ ਜਾਗਦਾ ਬੈਠਾ, ਮੈਂ ਕਹਿੰਦਾ ਜੀ ਮੇਰੀ ਮੇਲ I D ਇਹਨਾਂ ਨੇ ਚੁਰਾਈ ਆ ਔਰ ਮੇਰੀ ਮੇਲ I D use ਕਰਕੇ ਕੰਪਨੀ 'ਚੋਂ ਮੇਰਾ ਰਿਜ਼ਾਈਨ ਪਾਉਂਦੇ ਆ।
ਹੂੰ।
ਮੇਰੇ ਬੇਟੇ ਦੇ ਡਿਜੀਟਲ ਸਿਗਨੇਚਰ ਚੱਕ ਕੇ ਆ ਮਨੀ ਜਿਹੜਾ ਤੇ ਚਾਰ ਸੌ ਵੀਹ ਦਾ ਮੁਕੱਦਮਾ ਤਾਂ ਹੀ ਹੋਇਆ ਨਾ। ਡਿਜੀਟਲ ਸਿਗਨੇਚਰ ਚੱਕ ਕੇ ਸੀ ਏ ਦੇ ਆਫਿਸ ਤੋਂ ਉੱਥੇ ਲਿਖ ਕੇ ਆਏ ਯੂਜ਼ ਫਾਰ ਗੌਰਮੈਂਟ ਟੈਂਡਰ।
ਹੂੰ।
ਦੋਸਤੋ, ਉੱਥੇ ਗੌਰਮੈਂਟ ਟੈਂਡਰ ਵਾਸਤੇ ਯੂਜ਼ ਕਰਨ ਲਈ ਆਇਆ, ਇੱਥੇ ਆ ਕੇ ਉਹਦੇ ਜਿਹੜੇ ਡਿਜੀਟਲ ਸਿਗਨੇਚਰ ਹੈਗੇ ਆ ਉਹਨੂੰ ਮਿਸਯੂਜ਼ ਕਰ ਰਹੇ ਆ। ਇਹ ਇਹ ਖੜਦੇ ਕਿੱਥੇ, ਮੈਨੂੰ ਇਹ ਤਾਂ ਦੱਸਣ ਜੀ।
ਤੁਸੀਂ ਵੀ ਕਹਿ ਰਹੇ ਹੋ ਕਿ ਪ- ਤੁਸੀਂ ਪਰਦਾ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਕਿ ਢਕਿਆ ਜਾਵੇ ਸਭ ਕੁਝ। ਉਹ ਵੀ ਅੱਜ ਇਹ ਗੱਲ ਕਰ ਰਹੇ ਸੀ ਕਿ ਮੈਂ ਬਹੁਤ ਟਾਈਮ ਢੱਕਦਾ ਰਿਹਾ, ਪਰ ਤੁਸੀਂ ਨਾ ਜੀ।
ਜੀ ਮੈਂ ਕਿਹਾ ਜੀ ਮੈਂ ਕਿਹਾ ਜੀ ਚੰਗਾ ਹੋਵੇ, ਮੇਰੀ ਬੇਨਤੀ ਸੁਣੋ, ਚੰਗਾ ਹੋਵੇ ਤੁਸੀਂ ਸਾਂਝੀ ਪੀਸੀ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਈਏ।
ਹੂੰ, ਚਲੋ ਅਸੀਂ ਅ, ਜ਼ਰੂਰ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਨੂੰ ਵੀ ਕਹਾਂਗੇ ਜੀ।
ਮਿਹਰਬਾਨੀ, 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 thank you ਜੀ।
ਤੇ ਇੱਕ ਇੱਕ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ ਕਿ ਨਿਹੰਗ ਬੁਲਾ ਲਏ ਔਰ ਨਾਲ ਹੀ ਤੁਸੀਂ ਕਿਹਾ ਕਿ ਬਾਊਂਸਰ ਬੁਲਾ ਲਏ, ਉਹ ਕੀ ਘਟਨਾ ਵਾਪਰੀ ਸੀ?
ਹਾਂਜੀ ਹਾਂਜੀ। ਉਹ ਘਟਨਾ ਸਿਰਫ ਤੇ ਸਿਰਫ ਗੇਟ ਬੰਦ ਕਰ ਦਿੱਤੇ ਦੋਨੇ ਇੰਡਸਟਰੀ ਦੇ ਕਿ ਇਹਨੂੰ ਅੰਦਰ ਨਹੀਂ ਵੜਨ ਦੇਣਾ।
ਕਦੋਂ ਦੀ ਗੱਲ ਹੈ ਇਹ?
ਇਹ ਤਕਰੀਬਨ ਚਾਰ ਮਹੀਨੇ ਪੰਜ ਮਹੀਨੇ ਪੁਰਾਣੀ ਗੱਲ ਆ।
ਹੂੰ ਹੂੰ।
ਉਹ ਬਾਊਂਸਰ ਕਿਹੜੇ ਸੱਦੇ ਜੀ? ਜਿਹੜੇ ਮੇਰੇ ਤੋਂ ਕੋਈ ਬਾਰਾਂ ਸੌ ਰੁਪਈਆ, ਹਜ਼ਾਰ ਰੁਪਈਆ during election per day salary ਲੈਂਦੇ ਰਹੇ ਆ।
ਹੂੰ ਹੂੰ।
ਮੈਨੂੰ ਫੋਨ ਕਰਦੇ ਆ, ਸਾਹਿਬ ਲੋਕ ਕੰਪਨੀ ਦੇ ਹਾਲਾਤ ਬੜੇ ਖਰਾਬ ਆ, ਤੁਸੀਂ ਕੰਪਨੀ ਨਹੀਂ ਆਉਣਾ। ਮੈਂ ਕਿਹਾ ਜੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਐਸੇ ਦੇਖੇ ਆ ਜਿਹੜੇ ਤੁਸੀਂ ਅੱਜ ਮੈਨੇਜ ਕਰੇ ਆ।
ਤੇ ਉਦੋਂ ਕੋਈ ਝੜਪ ਹੋਈ ਤੁਹਾਡੇ 'ਚ?
ਮੈਂ ਕਿਹਾ ਜੀ ਉਹ ਦੌੜ ਗਏ ਸਾਰਾ ਕੁਝ, ਉਹ ਸਿਸਟਮ ਦੇਖਿਆ, ਉਹਨੂੰ ਪੁੱਛਿਆ ਕਿਵੇਂ ਖੜ੍ਹੇ ਆ? ਨਹੀਂ ਜੀ ਬਾਈ ਜੀ, ਨਹੀਂ ਬਾਈ ਜੀ। ਮੈਂ ਕਿਹਾ ਯਾਰ ਤੁਸੀਂ ਸ਼ਰਮ ਕਰੋ, ਤੁਸੀਂ ਇੱਕ ਪਰ ਡੇ ਦਿਹਾੜੀ ਮੇਰੇ ਤੋਂ ਲੈਂਦੇ ਰਹੇ ਆ, ਤੁਸੀਂ ਮੇਰੇ 'ਤੇ ਚੜ੍ਹ ਕੇ ਆ ਕੇ ਮੇਰੇ ਲਈ ਗੇਟ ਬੰਦ ਕਰਦੇ ਆ ਕੰਪਨੀ ਦਾ। ਮੈਂ ਕਿਹਾ ਮੈਂ ਮਾਲਕ ਛਿਆਹਠ ਪੈਸੇ ਦਾ ਆਇਆ ਇਹ ਪ੍ਰਾਪਰਟੀ ਦੇ ਅੰਦਰ
ਹੂੰ। ਹੂੰ।
ਜੀ।
ਤੇ ਜਿਹੜੀ ਹਮਲੇ ਵਾਲੀ ਗੱਲ ਹੈ, ਜਿਵੇਂ ਤੁਸੀਂ ਨਕਾਰੀ ਹੈ, ਤੁਸੀਂ ਕਿਹਾ ਕਿ ਇਹ ਤਾਂ ਖੁਦ ਉਹਨਾਂ ਨੇ ਆਪ ਹੀ ਹਮਲਾ ਕਰਵਾਇਆ।
ਉਹਨਾਂ ਨੇ ਆਪ ਹਮ ਮੇਰੀ ਗੱਡੀ ਤੇ ਫਾਇਰਿੰਗ ਹੋਈ ਆ, ਕ੍ਰਾਸ ਪਰਚਾ ਬਰਾਬਰ ਦਾ ਹੋ ਰਿਹਾ ਜੀ।
ਹੂੰ।
ਪਹਿਲਾਂ ਮੇਰੀ ਗੱਡੀ ਤੇ ਫਾਇਰ ਮਾਰੇ, ਫਿਰ ਆਪਣੀ ਤੇ ਮਾਰ ਲਏ ਜੀ।
ਜੀ। ਹੂੰ।
ਮੈਂ ਕਿਸੇ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਸਤਿਕਾਰਯੋਗ ਛੋਟੇ ਭਰਾ ਭਾਈ ਸਾਹਿਬ ਨੂੰ, ਮੈਂ ਕਿਸੇ ਵੀ ਇਹਨਾਂ ਦੀ ਗਿੱਦੜ ਭਬਕੀ ਤੋਂ ਡਰਦਾ ਨਹੀਂ। ਮੈਨੂੰ ਇਹਨਾਂ ਦੇ ਸਾਰੇ ਚੈਲੰਜ ਕਬੂਲ ਆ ਜੀ।
ਉਹ ਕਹਿੰਦੇ ਮੈਂ ਤਾਂ ਕੋਈ ਕਰਪਸ਼ਨ ਅੱਜ ਤੱਕ ਕੀਤੀ ਨਹੀਂ, ਕਹਿੰਦੇ ਜੇ ਮੈਂ ਕ ਕਰਪਸ਼ਨ ਕਰ ਸਕਦਾ ਹੁੰਦਾ ਹੁਣ ਨੂੰ ਕਿੰਨੇ ਹੀ ਨੋਟ ਕਮਾ ਲੈਂਦਾ।
ਇੱਕ ਪੰਜਾਬੀ ਦੀ ਕਹਾਵਤ ਆ, ਹੱਥ ਨਾ ਪੁੱਜੇ ਥੂਕ ਜਾਂ ਅੰਗੂਰ ਖੱਟੇ, ਉਹ ਇਹਨਾਂ ਤੇ ਪੂਰੀ ਢੁਕਦੀ ਆ
ਹੂੰ।
ਜੀ।
ਤੁਸੀਂ ਕਹਿ ਰਹੇ ਹੋ ਕਿ ਇਹਨੂੰ ਮੌਕਾ ਨਹੀਂ ਮਿਲਿਆ?
ਤੁਸੀਂ ਸਮਝਦਾਰ ਆ ਜੀ, ਮੇਰੇ ਤੋਂ ਕਿਉਂ ਕਹਾਉਂਦੇ?
ਹੂੰ। ਨਹੀਂ, ਹੁਣ ਫਿਰ ਇਹ ਮਸਲਾ ਅ,
ਮੈਂ ਤੁਸੀਂ ਮੇਰੀ ਬੇਨਤੀ ਸੁਣੋ, ਆਪਾਂ ਇਹਨੂੰ ਸ਼ਾਰਟਲੀ ਨਿਬੇੜੀਏ। ਤੁਸੀਂ ਤੁਹਾਡਾ ਭਲਾ ਹੋਵੇ, ਭਗਵਾਨ ਤੁਹਾਡੇ ਤੇ ਕਿਰਪਾ ਕਰੇ, ਸਾਡੀ ਸਾਂਝੀ ਪੀਸੀ ਕਰਾਓ ਜੀ।
ਜੀ। ਜੀ ਜ਼ਰੂਰ, ਚਲੋ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕਾਲ ਕਰਨ ਦੀ।
ਮਿਹਰਬਾਨੀ, ਮਿਹਰਬਾਨੀ, thank you ਜੀ, thank you.
ਜੀ, Okay, thank you ਜੀ।